ਇਹ ਸ਼ੋਰ ਕਰਵਾ ਦਨ ਸਰੇ ਪੁਕੇ ਕਰਵਾ ਦਨ ਆਉਥਰ ਸਾਈਡ ਨਾਲ ਲੱਗਦਾ ਅੱਜ ਜਸੀ ਗੁਰਦਾਸਪੁਰ ਜ਼ਿਲ੍ਹਾ ਦੇ ਐਫਸੀਆਈ ਦੇ ਦਫਤਰ ਤੇ ਐਫਸੀਆਈ ਦਾ ਜੋ ਪ੍ਰੋਕਿਊਰਮੈਂਟ ਤੇ ਜੋ ਕਰਨਕ ਚੋਲ ਜੋ ਬਾਹਰ ਜਾਂਦੇ ਆ ਉਹਦੇ ਬਾਰੇ ਸਾਰੀ ਜਾਣਕਾਰੀ ਦੇਣ ਵਾਸਤੇ ਆਏ ਆ ਤੇ ਨਾਲ ਹੀ ਜਿਹੜਾ ਫਲੱਡ ਆਇਆ ਸੀ ਉਹਦੇ ਵਾਸਤੇ ਇੱਥੇ ਕੀ ਡੈਮੇਜ ਹੋਇਆ ਜੀ ਕਿੰਨਾ ਨੁਕਸਾਨ ਹੋਇਆ ਐਫਸੀਆਈ ਦਾ ਅਦਰ ਜੋ ਏਜੰਸੀ ਨੇ ਪੰਜਾਬ ਦੀਆਂ ਸਾਰੀਆਂ ਏਜੰਸੀਆਂ ਨੂੰ ਇੱਥੇ ਬੁਲਾਇਆ ਹੈ ਤੇ ਉਹਨਾਂ ਤੋਂ ਜਾਣਕਾਰੀ ਲਈ ਹੈ ਕਿ ਇਹਦੇ ਨਾਲ-ਨਾਲ ਕਿੰਨਾ ਕੁ ਨੁਕਸਾਨ ਹੋਇਆ ਤੇ ਇਹਨੂੰ ਇਹਦਾ ਕੀ ਹੱਲ ਕੀ ਹੋ ਸਕਦਾ ਹੈ ਕਿਵੇਂ ਸਹੀ ਕੀਤਾ ਜਾ ਸਕਦਾ ਉਸ ਵਾਸਤੇ ਅੱਜ ਪੂਰੀ ਸਾਡੀ ਕਮੇਟੀ ਜਿਹੜੀ ਪੰਜਾਬ ਦੀ ਐਫਸੀਆਈ ਦੇ ਚੇਅਰਮੈਨ ਸਿੱਪ ਤੇ ਸਾਰੇ ਮੈਂਬਰ ਜਿਹੜੇ ਬੋਰਡ ਦੇ ਸਾਰੇ ਨਾਲ ਆਏ ਤੇ ਇਹ ਸਾਰਾ ਜਿੱਥੋਂ ਸ਼ੁਰੂਆਤ ਕੀਤੀ ਹੈ ਪੰਜਾਬ ਚ ਮੇਰੇ ਕਈ ਸਾਲ ਬਾਅਦ ਇਹ ਮੀਟਿੰਗ ਜਿਹੜੀ ਅੱਜ ਇੱਥੇ ਗੁਰਦਾਸਪੁਰ ਤੋਂ ਸ਼ੁਰੂ ਕੀਤੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੀ ਹਰੇਕ ਜ਼ਿਲ੍ਹੇ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਰੈਗੂਲਰ ਕਰਾਂਗੇ ਕਿ ਕਿਤੇ ਕੀ ਕਈ ਕਿਸਾਨਾਂ ਨੂੰ ਦੇ ਰੋਸ ਸੀ ਕਿ ਸਾਡੇ ਨਾਲ ਫੂਡ ਏਜੰਸੀਆਂ ਸਹੀ ਵਰਤੋਂ ਨਹੀਂ ਕਰਦੀਆਂ ਕਿਤੇ ਐਫਸੀਆਈ ਦੇ ਨਾਲ ਕੁਝ ਰਾਈਸ ਮਿੱਲਰ ਕੋਈ ਹੋਰ ਕੱਲ ਪਰਸੋ ਦੀ ਖਬਰ ਵੀ ਲੱਗੀ ਸੀ ਉਹਦੇ ਬਾਰੇ ਵੀ ਜਾਣਕਾਰੀ ਲਈਏ ਕਿਉਂਕਿ ਗੱਲ ਹੈ ਸੋ ਇਸ ਕਰਕੇ ਅੱਜ ਅਸੀਂ ਇੱਥੇ ਆਏ ਜਿਹੜੇ ਅਸੀਂ ਕੁਝ ਪੁਆਇੰਟ ਸੀ ਉਹ ਡਿਸਕਸ ਕੀਤੇ ਹੈ ਸਾਰੀਆਂ ਏਜੰਸੀਆਂ ਦੇ ਨਾਲ ਐਫਸੀਆਈ ਦੇ ਨਾਲ ਜਿਹੜੀਆਂ ਕੁਝ ਕਮੀਆਂ ਹੈ ਜਿਹੜੀਆਂ ਸਾਨੂੰ ਚਾਹੀਦਾ ਹੈ ਕਿ ਉਹਨਾਂ ਵਾਲੇ ਫਿਊਚਰ ਦੇ ਵਿੱਚ ਜੋ ਅਸੀਂ ਤੋਂ ਦੇ ਐਫਸੀਆਈ ਤੇ ਫੂਡ ਏਜੰਸੀਆਂ ਨੂੰ ਵਧੀਆ ਤਰੀਕੇ ਨਾਲ ਚਲਾ ਸਕਦੇ ਉਹਦੇ ਵਾਸਤੇ ਵੀ ਸਾਰੇ ਡਿਸਕਸ ਹੋਇਆ ਤੇ ਸਾਡੀ ਕਮੇਟੀ ਜਿਹੜੀ ਹੈ ਇਹ ਸਿਫਾਰਿਸ਼ ਕਰਕੇ ਵਿਦੀਨ ਅ ਵੀਕ ਹਫਤੇ ਦੇ ਵਿੱਚ ਅਸੀਂ ਇਹ ਸਾਰਾ ਹਾਈ ਕਮਾਂਡ ਨੂੰ ਭੇਜਾਂਗੇ ਸਰਕਾਰ ਨੂੰ ਭੇਜਾਂਗੇ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਇਹਨੂੰ ਜਿਹੜਾ ਸਹੀ ਕੀਤਾ ਜਾਵੇ ਉਹਦੇ ਵਾਸਤੇ ਵੀ ਅਸੀਂ ਸਿਫਾਰਿਸ਼ ਕਰਾਂਗੇ ਕਿ ਜੇ ਜੇ ਬਾਰਡਰ ਦੇ ਪੂਰਾ ਗੁਰਦਾਸਪੁਰ ਅ ਅੰਮ੍ਰਿਤਸਰ ਹੁਸ਼ਿਆਰਪੁਰ ਫਿਰੋਜ਼ਪੁਰ ਫਾਜ਼ਿਲਕਾ ਪੂਰੇ ਬਾਰਡਰ ਦਾ ਏਰੀਆ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਇਹਦੇ ਵਾਸਤੇ ਸਾਰੇ ਵਾਸਤੇ ਸੀ ਕੇਂਦਰ ਸਰਕਾਰ ਤੋਂ ਇਹਦੀ ਮੰਗ ਕਰਾਂਗੇ ਕਿ ਇਹਨਾਂ ਨੂੰ ਇੱਕ ਤਾਂ ਕਿਸਾਨਾਂ ਨੂੰ ਵੱਧ ਤੋਂ ਵੱਧ ਕੰਫਰੰਸੇਸ਼ਨ ਮਿਲੇ ਦੂਸਰਾ ਨਾਲ ਜਿਹੜੇ ਨਾ ਏਜੰਸੀਆਂ ਦੇ ਪੈਡੀ ਡਿਸਕਲਰ ਹੋਈ ਹੈ ਜਾਂ ਜਿਸ ਤਰ੍ਹਾਂ ਨੁਕਸਾਨ ਹੋਇਆ ਉਹਦੇ ਵਾਸਤੇ ਇਹ ਜਿਹੜਾ ਕੁਝ ਨਾ ਕੁਝ ਜ਼ਰੂਰ ਉਤਰਾ ਦਿੱਤੀ ਜਾਵੇ ਇਹ ਵੀ ਅਸੀਂ ਉਹਨਾਂ ਦੇ ਪਹੁੰਚ ਸਰ ਇੱਕ ਦੇ ਫਿਰ ਜਵਾਬ ਦੇ ਕਹੋਣਾ ਇਹ ਕੋ ਪ੍ਰੋਬਲਮ ਆਈ ਥਿੰਕ ਨਹੀਂ ਇਸ ਤੋਂ ਪਹਿਲ ਪਹਿਲੇ ਤਾਂ ਚਲ ਹੁੰਦਾ ਰਹੇ ਹੋਵੇਗਾ ਦੇਖੋ ਮੈਂ ਮੈਂ ਵੀ ਮੈਂ ਕਹਾਲ ਤੁਹਾਡੀ ਬਿਲਕੁਲ ਸਹੀ ਸਮਝਦਾ ਵਾਜਬ ਹੈ ਪਰ ਇਸ ਤੋਂ ਬਾਅਦ ਨਹੀਂ ਇਸ ਤਰ੍ਹਾਂ ਹੋਵੇਗਾ ਸਾਡੇ ਸਾਰੇ ਮੈਂਬਰ ਤੁਹਾਡੇ ਹਲਕੇ ਦੇ ਵੀ ਸ਼ਾਮ ਲਾਲ ਜੀ ਇਥੋਂ ਦੇ ਐਫਸੀਆਈ ਦੇ ਮੈਂਬਰ ਹੈ ਇਹ ਡੀਐਮ ਡੀਜੀਐਸ ਆ ਬੈਠੇ ਸਾਰੇ ਅਫਸਰ ਬੈਠੇ ਉਹਨਾਂ ਨੂੰ ਵੀ ਅ ਕ ਕਾ ਕਾ ਕਿ ਤੁਸੀਂ ਇਹਨਾਂ ਦੇ ਤੱਕ ਨਹੀਂ ਕਦਰ ਵੀ ਕਰੋ ਕੋਈ ਵੀ ਕੰਮ ਹੋਵੇਗਾ ਤੁਹਾਡੀ ਟੈਲੀਫੋਨ ਸੁਣ ਕੇ ਤੁਹਾਡੇ ਨਾਲ ਇਕੱਠੇ ਵੀ ਹੋਣਗੇ ਤੇ ਮੁਸ਼ਕਲ ਜਿਸ ਕੋਲ ਮੁਸ਼ਕਲ ਕਿਹਨਾਂ ਦੇ ਆਪਸੀ ਇਹ ਵਾਲੀ ਦੀ ਮੈਂ ਉਹ ਜਿਹੜੀ ਮੁਸ਼ਕਲ ਪਹਿਲਾਂ ਸੀ ਮੈਂ ਮੰਨਦਾ ਕਿਉਂਕਿ ਇੱਥੇ ਕੋਈ ਚੇਅਰਮੈਨ ਜਿਹੜਾ ਸੀਗਾ ਉਹ ਵੀ ਨਹੀਂ ਸੀਗਾ ਤੇ ਬੋਰਡ ਤਾਂ ਮੈਂਬਰ ਬਣੇ ਨੂੰ ਮੇਰਾ ਸਾਲ ਸਾਲ ਹੋ ਗਿਆ ਮੈਂ ਮੈਂਬਰ ਸਭਾਨ ਮੇਰੇ ਤੋਂ ਪਹਿਲਾਂ ਦੇ ਬਣੇ ਪਰ ਇਹਨਾਂ ਦੇ ਨਾਲ ਅੱਜ ਤੱਕ ਕਦੇ ਕੋਈ ਕਦੇ ਕੋਈ ਮੀਟਿੰਗ ਨਹੀਂ ਹੋਈ ਅਜੇ ਤੱਕ ਕੋਈ ਮੀਟਿੰਗ ਨਹੀਂຊੋਈ ਇਹ ਉਹ ਦੂਸਰੀ ਮੀਟਿੰਗ ਹੈ ਅੱਜ ਜਿਹੜੀ ਅਸੀਂ ਇੱਥੇ ਕੀਤੀ ਹੈ ਤੇ ਇਸ ਤੋਂ ਹਾਲੀਵੁੱਡ ਜਾਂ ਸਾਰਾ ਪਤਾ ਲੱਗੇਗਾ ਸਾਰੇ ਕਾ ਜਿਬਰੀ ਦੀ ਆ ਗੇਟ ਤੋਂ ਆਪ ਇਸ ਦੇ ਬਾਅਦ ਇਸ ਤੋਂ ਬਾਅਦ ਜਿਹੜਾ ਹੈ ਉਹ ਤੁਹਾਨੂੰ ਇਸ ਤਰ੍ਹਾਂ ਦੀ ਕਦੇ ਕੋਈ ਮੁਸ਼ਕਲ ਨਹੀਂ ਹੈ ਜੇ ਹੋਏ ਆਏਗੀ ਤਾਂ ਮੇਰਾ ਨੰਬਰ ਮੈਂ ਤੁਹਾਨੂੰ ਦੇ ਕੇ ਜਾਊਂਗਾ ਜਦੋਂ ਮਰਜ਼ੀ ਤੁਸੀਂ ਮੇਰੇ ਨਾਲ ਗੱਲ ਵੀ ਕਰ ਸਕਦੇ ਹੋ ਔਰ ਕੋਈ ਵੀ ਡੀਜੀਐਮ ਜੀਐਮ ਏਜੀਐਮ ਇਨਸਪੈਕਟਰ ਉਹ ਰੇਕ ਕਿਉਂਕਿ ਇਹ ਸਾਰੇ ਅਸੀਂ ਜਿਹੜੇ ਸਰਕਾਰ ਦੇ ਦੀ ਪਬਲਿਕ ਦੇ ਨੌਕਰ ਹੈ ਤੇ ਉਹਨਾਂ ਨੇ ਅਸੀਂ ਤੁਹਾਡੇ ਤਾਂ ਵਾਸਤੇ ਕਰਨਾ ਹੈ ਔਰ ਇਹ ਸਾਰੇ ਕਰਨਗੇ ਪਹਿਲਾਂ ਨਹੀਂ ਸੀ ਇਹ ਮੁਸ਼ਕਲ ਸੀਗੀ ਪਰ ਉਹਨੇ ਸਭ ਬਾਦ ਦੇ ਨੀ